ਦੋਸਤੋ, ਮੈਂ Dharam Singh Pannu ਆਪਣੀ ਕਵਿਤਾ ਮਨੋਰਮਾ ਪੇਸ਼ ਕਰ ਰਿਹਾ ਹਾਂ। ਮਨੋਰਮਾ ਉਹ ਸੱਜ ਵਿਆਹੀ ਨਾਰ ਏ ਜਿਸ ਨੂੰ ਅੰਮ੍ਰਿਤਸਰ ਤੇਲ ਪਾ ਕੇ ਸਾੜ ਦਿੱਤਾ ਸੀ। ਉਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਆਪਣੇ ਨਾਲ ਦਾਜ ਥੋੜ੍ਹਾ ਲਿਆਈ ਸੀ। ਹਾਜ਼ਰੀਨ, ਤਵੱਜੋ ਦਿਓ। ਸਖੀਆਂ ਸੰਗ ਮਨੋਰਮਾ ਜਾਵੇ, ਹੁਸਨ ਬਾਨੋ ਕੋਈ ਆਖ ਬੁਲਾਵੇ। ਲਛ ਲਛ ਕਰਦੀ ਵੇਖ ਜਵਾਨੀ, ਗਸ਼ ਖਾਵੇ ਚੰਨ ਅਸਮਾਨੀ। ਆਂਗਣ 'ਚ ਮਹਿਕ ਖਿਲਾਰ ਰਹੀ ਸੀ, ਢਾਰੇ ਕੁੱਲੀਆਂ ਸ਼ਿੰਗਾਰ ਰਹੀ ਸੀ। ਸੀਆ ਮਾਘ ਦਾ ਨਿੱਘਾ ਟਿਕਾਵੇ, ਚੇਤਰ ਦੀ ਆਥਣ ਸਿਰ ਹਿਲਾਵੇ। ਚੜ੍ਹਦੇ ਦੀ ਲਾਲੀ ਪਰਦਾ ਲਾਹੇ, ਚੰਨ ਚਕੌਰ ਨੂੰ ਪਿਆ ਦਿਖਾਵੇ। ਵਿੱਚ ਗਰੀਬੀ ਬੀਏ ਕਰ ਲਈ, ਫਿਕਰ 'ਚ ਬਾਪੂ ਬੇਟੀ ਵਰ ਲਈ। ਮਾਪਿਆਂ ਦੀ ਇੱਕੋ ਲਾਡਾਂ ਪਾਲੀ, ਬਣ ਗਈ ਸਹੁਰੇ ਘਰ ਵਾਲੀ। ਸਹੁਰੇ ਘਰ ਜਦ ਪੈਰ ਸੀ ਧਰਿਆ, ਮੱਸਿਆ ਤੇ ਵੀ ਚਾਨਣਾ ਚੜ੍ਹਿਆ। ਲੋਕੀਂ ਚਾਨਣ ਵੇਖਣ ਆਏ, ਹਰ ਕੋਈ ਚਾਨਣ ਪਿਆ ਸਲਾਹੇ। ਦਾਜ ਲਿਆਈ ਜੋ ਝੋਲੀ ਪਾਇਆ, ਹਲਕਾ ਢਿੱਡ ਰਿਹਾ ਹਲਕਾਇਆ। ਮਨ ਨੂੰ ਮੋਹਣੀ ਸਵੇਰ ਸੀ ਜਾਗੀ, ਕਿਸੇ ਦੀ ਸਵੇਰ ਚੜ੍ਹੀ ਮੰਦਭਾਗੀ। ਸਹੁਰਾ ਸੱਸ ਕਾਨ ਕਰ ਸਲਾਈਂ, ਤਿੰਨਾਂ ਰਲ ਇੱਕ ਵਿਉਂਤ ਬਣਾਈ। ਕਿਸੇ ਨੇ ਮੂੰਹ ਤੇ ਹੱਥ ਸੀ ਧਰਿਆ, ਤੇਲ ਪੀਪਾ ਕਿਸੇ ਪਲਟਿਆ ਭਰਿਆ। ਨੱਪੀ ਕਿਸੇ ਸਾਹ ਰਗ ਸੀ, ਝਟਪਟ ਲਾਈ ਕਿਸੇ ਅੱਗ ਸੀ। ਮਨੋਰਮਾ ਚੀਕਾਂ ਮਾਰ ਰਹੀ ਸੀ, ਬਾਪੂ ਬਾਪੂ ਪੁਕਾਰ ਰਹੀ ਸੀ। ਜਿਸ ਤੋਂ ਪਰਦਾ ਪਰਦਾ ਲਾਹੇ, ਵਾਜਾਂ ਮਾਰੇ ਮਿਲ ਜਾ ਮਾਏ, ਵਾਜਾਂ ਮਾਰੇ ਟੇਢਾ ਚੀਰਾ, ਜਾਂਦੀ ਭੈਣ ਨੂੰ ਮਿਲ ਜਾ ਵੀਰਾ। ਸਡੌਲ ਮਖਮਲੀ ਸੜ ਰਹੇ ਸਨ, ਦੰਦ ਸੰਗ ਮਰਮਰੀ ਝੜ ਰਹੇ ਸਨ। ਮਾਂਗ ਚੋਂ ਸੰਦੂਰ ਲੁੱਕ ਗਿਆ ਸੀ, ਬਦਨ ਚੋਂ ਚੰਦਨ ਮੁੱਕ ਗਿਆ ਸੀ। ਝੁਕ ਗਈ ਸੀ ਧੌਣ ਸੁਰਾਹੀ, ਹੋ ਗਿਆ ਕੋਲਾ ਰੂਪ ਇਲਾਹੀ। ਸੜ ਰਹੇ ਸਨ ਹੋਠ ਗੁਲਾਬੀ, ਪੁੱਠੇ ਪਏ ਸਨ ਨੈਣ ਕਿਤਾਬੀ। ਉੱਡ ਗਿਆ ਮਹਿੰਦੀ ਰੰਗ ਗੂੜ੍ਹਾ, ਹੋ ਗਿਆ ਰਾਖ ਸ਼ਗਨਾਂ ਦਾ ਚੂੜਾ। ਪੇਕਿਆਂ ਨੂੰ ਕਿਸੇ ਖਬਰ ਨਾ ਪਾਈ, ਸੁਣ ਕੇ ਵੀ ਉੱਥੇ ਪੁਲਿਸ ਨਾ ਆਈ। ਨਾ ਕੋਈ ਵੈਣ ਨਾ ਕੋਈ ਰੋਇਆ, ਕਿਸੇ ਦੇ ਅੱਖੋਂ ਨਾ ਪਾਣੀ ਚੋਇਆ। ਕਿਸੇ ਨਾ ਦੱਸਿਆ ਇਹ ਕੀ ਹੋਇਆ, ਕਾਤਲਾਂ ਪੁੱਟਿਆ ਛੇ ਫੁੱਟ ਟੋਇਆ। ਪੱਥਰ ਦਿਲਾਂ ਨੇ ਹੌਕਾ ਨਾ ਭਰਿਆ, ਨੰਗਾ ਜਿਸਮ ਚੁੱਕ ਟੋਏ ਧਰਿਆ। ਪਾਪੀਆਂ ਤੋਂ ਦੋ ਗਜ ਕਫਨ ਨਾ ਸਰਿਆ, ਪਲ ਵਿੱਚ ਟੋਆ ਪਲਸਤਰ ਕਰਿਆ। ਜੇ ਕਿਸੇ ਪੁੱਛਿਆ ਕਿੱਦਾਂ ਮਰ ਗਈ, ਗੈਸ ਚਲਾਵਣ ਲੱਗੀ ਸੜ ਗਈ। ਕਿਸੇ ਨੇ ਕੀਤੀ ਸੀ ਨਹੀਂ ਸੀ, ਕੀ ਉਹ ਕਿਸੇ ਦੀ ਧੀ ਨਹੀਂ ਸੀ? ਕੀ ਤਤੜੀ ਵਿੱਚ ਜਾਨ ਨਹੀਂ ਸੀ? ਕੀ ਉਹ ਔਰਤ ਮਹਾਨ ਨਹੀਂ ਸੀ? ਕੀ ਸਹੁਰੇ ਘਰ ਥਾਂ ਨਹੀਂ ਸੀ? ਕੀ ਉਹ ਜਨਣੀ ਮਾਂ ਨਹੀਂ ਸੀ? ਕਿਸੇ ਨੇ ਕੀਤੀ ਸੀ ਨਹੀਂ ਸੀ, ਕੀ ਉਹ ਕਿਸੇ ਦੀ ਧੀ ਨਹੀਂ ਸੀ? ਕੀ ਤਤੜੀ ਵਿੱਚ ਜਾਨ ਨਹੀਂ ਸੀ? ਕੀ ਉਹ ਔਰਤ ਮਹਾਨ ਨਹੀਂ ਸੀ? ਕੀ ਸਹੁਰੇ ਘਰ ਥਾਂ ਨਹੀਂ ਸੀ? ਕੀ ਉਹ ਜਨਣੀ ਮਾਂ ਨਹੀਂ ਸੀ?
ਜਿਸ ਘਰ ਗਰੀਬੀ ਹਉਕੇ ਹਾਵੇ, ਮਨੋਰਮਾ ਉੱਥੇ ਨਾ ਰੱਬ ਘਲਾਵੇ। ਓ ਸਮਾਜ ਦੇ ਠੇਕੇਦਾਰੋ, ਇਹ ਭੈੜਾ ਨਾ ਸਮਾਜ ਉਸਾਰੋ। ਨੱਕ ਤੇ ਨਹੁੰਆਂ ਧੀਆਂ ਨਾ ਮਾਰੋ, ਆਪਣੀ ਬੁੱਕਲ ਵੀ ਝਾਤੀ ਮਾਰੋ। ਲਾਲਚੀ ਅੱਖਾਂ ਨਹੀਂ ਝੜਨਗੀਆਂ, ਆ ਲੱਖਾਂ ਮਨੋਰਮਾ ਹੋਰ ਸੜਨਗੀਆਂ। ਲਾਹਨਤ ਹੈ ਉਸ ਦਾਜ ਦੇ ਉੱਤੇ, ਪੰਨੂ ਲਾਵੇ ਕਲੰਕ ਜੋ ਸਮਾਜ ਦੇ ਉੱਤੇ, ਪੰਨੂ ਲਾਵੇ ਕਲੰਕ ਜੋ ਸਮਾਜ ਦੇ ਉੱਤੇ, ਲਾਵੇ ਕਲੰਕ ਜੋ ਸਮਾਜ ਦੇ ਉੱਤੇ। ਸ਼ੁਕਰੀਆ। ਦੋਸਤੋ, ਜੇ ਕਵਿਤਾ ਤੁਹਾਨੂੰ ਇਹ ਪਸੰਦ ਆਈ ਹੋਵੇ ਤਾਂ ਦੱਬ ਕੇ ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਕਵਿਤਾਵਾਂ ਲੈ ਕੇ ਵੀ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ।